ਵੇਖ ਪੁੱਤ, ਘਰ ਬਾਰ ਤੇ ਤੂੰ ਵੇਖ ਹੀ ਲਿਆ ਵਾ, ਚੰਗਾ ਭਲਾ ਵਾ।
ਹਾਂਜੀ।
ਹੁਣ ਇਹਨੂੰ ਸਾਂਭਣਾ ਤੇਰੀ ਜ਼ਿੰਮੇਵਾਰੀ ਆ, ਠੀਕ ਵਾ ਨਾ? ਮੁੰਡਾ ਵੀ ਬੜਾ ਚੰਗਾ ਵਾ, ਨਾ ਕੁਝ ਖਾਂਦਾ ਨਾ ਕੁਝ ਪੀਂਦਾ, ਨੌਕਰੀ ਕਰਦਾ ਵਾ।
ਨਹੀਂ, ਕੋਈ ਗੱਲ ਨਹੀਂ ਭੂਆ ਜੀ। ਹਾਂਜੀ।
ਤੇ ਪਰਿਵਾਰ ਵੀ ਤੁਹਾਡਾ ਪੂਰਾ ਵਾ। ਚੱਲ ਪੁੱਤ ਵੀ ਆ, ਧੀ ਵੀ ਆ, ਜੇ ਤੁਸੀਂ ਦੋਵਾਂ ਨੂੰ ਨਾ ਬਰਾਬਰ ਸਮਝੋਗੇ ਨਾ, ਘਰ ਵਿੱਚ ਕੋਈ ਗੱਲ ਹੋਣੀ ਨਹੀਂਗੀ।
ਹਾਂਜੀ।
ਤੇ ਕਿਹੜੇ ਵਾਧੂ ਜੀ ਆ, ਚਾਰ ਤੇ ਤੁਸੀਂ ਜੀ ਜੇ।
ਨਹੀਂ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ। ਜਿੰਨੀ ਠੋਕਰ ਮੈਨੂੰ ਵੱਜੀ ਹੈ ਨਾ ਪਿੱਛੇ, ਮੈਨੂੰ ਆਪ ਪਤਾ ਵਾ ਵੀ ਜਿਹੜੇ ਦੁੱਖ ਵਾ ਨਾ, ਉਹ ਝੱਲਣੇ ਬੜੇ ਔਖੇ ਆ। ਮੈਂ ਤੇ ਆਪ ਬੜੀ ਟੁੱਟੀ ਆ।
ਚੱਲ ਵੇਖ ਪੁੱਤ, ਆਂਢ ਗੁਆਂਢ ਬੜਾ ਕੁਝ ਕਹਿੰਦਾ ਹੁੰਦਾ ਵਾ ਵੀ ਤੇਰੀ ਕੁੜੀ ਨੀ ਗੀ, ਏਦਾਂ ਵਾ ਓਦਾਂ ਵਾ, ਤੂੰ ਉਹਨੂੰ ਧੀ ਬਣਾ ਕੇ ਰੱਖਣਾ ਵਾ।
ਹਾਂਜੀ।
ਚੱਲ ਮੈਂ ਸਮਝਦੀ ਆ ਵੀ ਬੱਚੇ ਨੂੰ ਗਲਤੀ ਤੋਂ ਵਰਜਣਾ ਵੀ ਪੈਂਦਾ ਵਾ, ਪਰ ਕਿਸੇ ਤਰੀਕੇ ਨਾਲ ਕਿਹਾ, ਉੱਚੀ ਰੌਲਾ ਨਹੀਂ ਪਾਉਣਾ, ਕਿਸੇ ਦੇ ਕੰਨੀ ਆਵਾਜ਼ ਨਾ ਪਵੇ।
ਹਾਂਜੀ।
ਕਿਸੇ ਨੂੰ ਇੰਨੀ ਕੁ ਗੱਲ ਦਾ ਪਤਾ ਲੱਗੇ ਨਾ, ਉਹਨਾਂ ਗੱਲ ਦੀ ਗਲੈਣ ਬਣਾ ਲੈਣੀ, ਮਤਰਈ ਮਾਂ ਵਾ ਤਾਂ ਦਬਕੇ ਮਾਰਦੀ ਆ। ਤੇ ਮੈਂ ਇਹ ਸਮਝਦੀ ਆ ਵੀ ਬੱਚਿਆਂ ਨੂੰ ਦਬਕਾ ਮਾਰਨਾ ਵੀ ਪੈਂਦਾ ਵਾ।
ਨਹੀਂ ਭੂਆ ਜੀ, ਜਿੱਦਾਂ ਦਾ ਮੈਨੂੰ ਨੂਰ ਵਾ ਨਾ, ਉਦਾਂ ਦੀ ਮੈਨੂੰ ਉਹ ਆ। ਮੈਨੂੰ ਕਿਹੜੀ ਉਹ ਮਾੜੀ ਆ? ਨਾਲੇ ਉਹ ਤੇ ਹੈ ਹੀ ਵਿਚਾਰੀ ਬੜੀ ਚੰਗੀ ਆ। ਕਿਤੇ ਵਾਧੂ ਕਿਤੇ ਬੋਲਦੀ ਨਹੀਂ ਆ, ਕਿਤੇ ਕੁਛ ਨਹੀਂ ਆ।
ਨਹੀਂ ਕੰਮ ਤੇ ਮਾੜਾ।
ਕੋਈ ਨਹੀਂ, ਮੈਂ ਆਪਣੀ ਧੀ ਬਣਾ ਕੇ ਰੱਖੂੰਗੀ।
ਇਹ ਪੁੱਤ ਹੁਣ ਤੇਰੀ ਜ਼ਿੰਮੇਵਾਰੀ ਆ। ਵੇਖ ਲਾ, ਮੈਂ ਤੇ ਸਭ ਕੁਝ ਨਾ ਵਧੀਆ ਵੇਖ ਕੇ ਹੀ ਕਰਵਾਇਆ ਵਾ।
ਹਾਂਜੀ।
ਤੇ ਨਾ ਧੀ ਪੁੱਤ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਵੀ ਜਾਂ ਤੂੰ ਆਪਣੇ ਪੁੱਤ ਨੂੰ ਜ਼ਿਆਦਾ ਕਰੇ ਤੇ ਉਹਨੂੰ ਪੁੱਛੇ ਨਾ। ਫਿਰ ਇਸ ਗੱਲ ਦੇ ਵਿੱਚ ਨਾ ਲਵਲੀ ਦੇ ਮਨ ਵਿੱਚ ਵੀ ਆਉਣਾ ਵਾ ਵੀ ਇਹ ਨਾ ਫਰਕ ਕਰਦੀ ਆ।
ਨਹੀਂ ਨਹੀਂ ਭੂਆ ਜੀ, ਇਹ ਤੇ ਕੰਮ ਬਰਾਬਰ ਹੀ ਆ। ਜੇ ਮੈਂ ਉਹਨਾਂ ਦੀ ਧੀ ਨਾਲ ਇਦਾਂ ਕਰੂੰਗੀ ਤੇ ਉਹ ਮੇਰੇ ਪੁੱਤ ਨਾਲ ਕਰਨਗੇ। ਦੁੱਖ ਤੇ ਦੋਵਾਂ ਨੂੰ ਇੱਕੋ ਜਿਹਾ ਲੱਗਣਾ।
ਹੈ ਤੇ ਇਦਾਂ ਹੀ ਆ, ਤੇ ਜੇ ਦੋਵੇਂ ਜਣੇ ਪਰਿਵਾਰ ਬਣਾ ਕੇ ਰਹੋਗੇ ਨਾ ਤੇ ਕੋਈ ਗੱਲ ਵੀ ਨਹੀਂ ਹੋਣੀ।
ਹਾਂਜੀ।
ਵੇਖ ਪੁੱਤ, ਤੇਰਾ ਪੁੱਤ ਵਾ, ਉਹਦੀ ਧੀ ਆ, ਨਿੱਕਾ ਜਿਹਾ ਤੁਹਾਡਾ ਪਰਿਵਾਰ ਵਾ, ਨਾਲੇ ਪਰਿਵਾਰ ਪੂਰਾ ਵਾ, ਦੋਵੇਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਵਾ।
ਹਾਂਜੀ। ਹਾਂਜੀ। ਬਾਕੀ ਇਹ ਆ ਭੂਆ ਜੀ, ਮੰਮੀ ਡੈਡੀ ਹੁਣਾਂ ਨੂੰ ਕੀ ਹੋਇਆ ਸੀ?
ਉਹ ਪੁੱਤ ਤੈਨੂੰ ਮੈਂ ਕੀ ਦੱਸਾਂ, ਮੰਮੀ ਤੁਹਾਡੀ ਤੇ ਨਾ ਲਵਲੀ ਨਿੱਕਾ ਜਿਹਾ ਸੀ ਜਦੋਂ ਇਦਾਂ ਹੋ ਗਈ ਸੀ।
ਅੱਛਾ।
ਤੇ ਡੈਡੀ ਨੌਕਰੀ ਕਰਦੇ ਸੀਗੇ ਤੇ ਭਰਾਵਾਂ ਨੇ ਬੜਾ ਧੱਕਾ ਕੀਤਾ, ਪੈਲੀ ਬੰਨਾ ਜਿਹੜਾ ਸੀ ਆਪਣੇ ਨਾਂ ਕਰਵਾ ਲਿਆ।
ਠੀਕ ਆ। ਅੱਛਾ।
ਅੱਧਾ ਕੁ ਕਿੱਲਾ ਹੀ ਇਹਨਾਂ ਕੋਲ ਬਚਿਆ, ਉਹ ਵੀ ਅੱਧਾ ਕਿੱਲਾ ਨਾ ਜਦੋਂ ਹਾਂ ਦੂਜੀ ਸਗਾਤ ਗਈ ਆ ਨਾ, ਉਹ ਵੇਚਣਾ ਪਿਆ। ਪਰ ਤੂੰ ਮਨ ਵਿੱਚ ਕੋਈ ਗੱਲ ਨਾ ਕਰੀਂ, ਕਿਉਂਕਿ ਇਹਦੀ ਤਨਖਾਹ ਬਥੇਰੀ ਆ, ਤੈਨੂੰ ਨਾ ਕਿਸੇ ਚੀਜ਼ ਤੋਂ ਕਮੀ ਨਹੀਂ ਆਉਣ ਦਿੰਦਾ।
ਨਹੀਂ ਨਹੀਂ ਭੂਆ ਜੀ, ਉਹਦੀ ਨਹੀਂ ਕੋਈ ਵੀ। ਹਾਂਜੀ।
ਘਰ ਬਾਰ ਵੀ ਵੇਖ ਵਧੀਆ ਬਣਿਆ ਵਾ, ਆਮ ਲੋਕਾਂ ਨਾਲੋਂ ਚੰਗਾ ਵਾ।
ਹਾਂਜੀ।
ਤੇ ਸਭ ਕੁਝ ਠੀਕ ਵਾ। ਬਸ ਇਹ ਆ ਵੀ ਤੂੰ ਪੁੱਤ ਆਪਣੇ ਘਰ ਨੂੰ ਘਰ ਸਮਝਣਾ ਵਾ, ਲੋਕਾਂ ਦੀ ਚੁੱਕਣਾ 'ਚ ਨਹੀਂ ਆਉਣਾ। ਚੁੱਕਣਾ ਜਿਹੜੀ ਉਹ ਪੱਥਰ ਪਾੜ ਦਿੰਦੀ ਆ।
ਨਹੀਂ ਨਹੀਂ ਭੂਆ ਜੀ, ਕਿਸੇ ਦੀ ਗੱਲ 'ਚ ਮੈਂ ਵਾਧੂ
ਤੈਨੂੰ ਚਾਚੀਆਂ ਤਾਈਆਂ ਨੇ ਆਣ ਕੇ ਕਹਿਣਾ ਵਾ, ਤੈਨੂੰ ਮੈਂ ਤਾਂ ਪਹਿਲਾਂ ਸਮਝਾਇਆ ਵਾ ਵੀ ਤੈਨੂੰ ਮੈਂ ਹੱਥੀਂ ਲਿਆਈ ਆ।
ਘਰੋਂ ਨਹੀਂ ਨਹੀਂ, ਮੈਂ ਘਰੋਂ ਬਾਹਰ ਜਾਇਆ ਹੀ ਨਹੀਂ ਕਰਨਾ। ਇਹ ਵੀ ਤੁਸੀਂ ਆਇਆ ਕਰੋਗੇ ਤੇ ਤੁਹਾਡੇ ਨਾਲ ਹੀ ਜਾਇਆ ਕਰੂੰਗੀ ਜੇ ਜਾਣਾ ਵਾ, ਨਹੀਂ ਤੇ ਉਦਾਂ ਨਹੀਂ ਮੈਂ ਜਾਂਦੀ।
ਚੱਲ ਪੁੱਤ, ਆਂਢ ਗੁਆਂਢ ਦੀ ਲੋੜ ਵੀ ਪੈ ਜਾਂਦੀ ਆ।
ਜਿੱਦਾਂ ਤੁਸੀਂ ਕਹੋਗੇ। ਹਾਂਜੀ।
ਇਹ ਨਹੀਂ ਵੀ ਬਿਲਕੁਲ ਕਵਾਉਣਾ ਹੀ ਨਹੀਂਗਾ, ਕਵਾਇਆ, ਦਿਮਾਗ ਆਪਣਾ ਵਰਤਿਆ ਵੀ ਮੇਰਾ ਘਰ ਵਾ, ਮੈਂ ਕਿੱਦਾਂ ਚੱਲਣਾ ਵਾ।
ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਜਿੱਦਾਂ ਹੀ ਕਹਿੰਦੇ ਆ ਨਾ, ਮੈਂ ਉਦਾਂ ਹੀ ਕਰੂੰਗੀ। ਭੂਆ ਜੀ, ਸਭ ਤੋਂ ਮੇਨ ਗੱਲ ਤੇ ਇਹ ਆ ਵੀ ਇਹ ਕੁਛ ਖਾਂਦੇ ਪੀਂਦੇ ਨਹੀਂ ਆ। ਜਿਹੜਾ ਬੰਦਾ ਨਸ਼ਾ ਨਹੀਂ ਨਾ ਕਰਦਾ, ਉਹ ਸਭ ਕੁਝ ਬਣਾ ਲੈਂਦਾ ਵਾ। ਹੁਣ ਜਿੱਥੇ ਮੇਰਾ ਪਹਿਲਾਂ ਵਿਆਹ ਹੋਇਆ ਸੀ ਨਾ, ਉੱਥੇ ਹੈ ਤੇ ਸਭ ਕੁਝ ਹੀ, ਕੋਠੀ ਵੀ ਬੜੀ ਵੱਡੀ ਸੀ, ਜ਼ਮੀਨ ਜਾਇਦਾਦ ਵੀ ਬੜੀ ਸੀ, ਤੇ ਅਸੀਂ ਵੀ ਘਰ ਵੇਖ ਕੇ ਕਰਤਾ। ਪਰ ਇਹ ਆ ਭੂਆ ਜੀ ਵੀ ਉਹ ਨਸ਼ੇ ਬੜੇ ਕਰਦੇ ਸੀ, ਇੰਨੀ ਕਿਤੇ ਮਾਰ ਕੁੱਟ ਕਰਦੇ ਸੀ। ਜੋਬਨ ਭਾਜੀ ਹੁਣਾਂ ਨੇ ਵੀ ਬੜਾ ਜ਼ਿਆਦਾ ਸਮਝਾਇਆ ਵੀ ਚੱਲ ਹੁਣੀ ਹਟ ਜਾਊਗਾ, ਹੁਣੀ ਆਖੇ ਲੱਗ ਜਾਊਗਾ, ਪਰ ਨਾ, ਉਹ ਆਪਣੇ ਕੰਮ ਤੋਂ ਨਹੀਂ ਟਲਿਆ। ਫਿਰ ਅੱਕ ਕੇ ਸਾਨੂੰ ਨਾ ਉੱਥੋਂ ਫਿਰ ਇਹ ਵਾਲਾ ਕੰਮ ਕਰਾਉਣਾ ਹੀ ਪਿਆ।
ਚੱਲ ਕੋਈ ਗੱਲ ਨਹੀਂ ਪੁੱਤ, ਇਹ ਨਾ ਆਪਣੀਆਂ ਲਿਖਤਾਂ ਹੁੰਦੀਆਂ ਵਾ।
ਹਾਂਜੀ।
ਜਿੱਦਾਂ ਮਹਾਰਾਜ ਨੇ ਲਿਖਤ ਲਿਖੀ ਆ ਨਾ, ਉਹ ਕੰਮ ਹੀ ਹੋਣਾ ਵਾ। ਆਪ ਤੇ ਚੰਗਾ ਵੇਖ ਕੇ ਕਰੀਦਾ ਵਾ।
ਹਾਂਜੀ।
ਸਾਰੇ ਮਾਂ ਪਿਓ ਭੈਣ ਭਰਾ ਇਹੋ ਹੀ ਚਾਹੁੰਦੇ ਆ ਕਿ ਸਾਡੀ ਧੀ ਭੈਣ ਨਾ ਸੌਖੇ ਘਰ ਜਾਵੇ।
ਹਾਂਜੀ।
ਪਰ ਆਪੋ ਆਪਣੇ ਕਰਮ ਆ ਨਾ ਇਹ।
ਚਲੋ ਉਹ ਤੇ ਹੈ ਹੀ ਆ। ਹਾਲੇ ਤੇ ਚਲੋ ਇਹ ਆ ਵੀ ਭਰਾ ਭਰਜਾਈ ਬੜੇ ਚੰਗੇ ਆ, ਇਹਨਾਂ ਵਿਚਾਰਿਆਂ ਨੇ ਬੜਾ ਸਾਥ ਦਿੱਤਾ ਮੇਰਾ ਵੀ ਚਲੋ ਨਿੱਕੇ ਜਿਹੇ ਨੂੰ ਵੀ ਨਾ ਭਾਬੀ ਨੇ ਇੰਨਾ ਕਿਤੇ ਚਾਵਾਂ ਨਾਲ ਇਹਨੂੰ ਕੀਤਾ ਵੀ ਸਾਰੇ ਕੰਮ ਆਪਣੇ ਹੱਥੀਂ ਕਰਦੀ ਰਹੀ ਆ, ਵੀ ਕਦੇ ਵੀ ਮੇਰੇ ਤੇਰ ਨਹੀਂ ਕੀਤੀ ਵੀ ਚਾਹੇ ਮੇਰੀ ਨਨਾਣ ਦਾ ਮੁੰਡਾ ਵਾ ਚਾਹੇ ਕਿੱਦਾਂ ਵਾ, ਵੀ ਬੜੇ ਚਾਵਾਂ ਨਾਲ ਕਰਦੇ ਰਹੇ ਸਾਰਾ ਕੰਮ। ਮੈਂ ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੀ ਵਿਚਾਰਿਆਂ ਦਾ।
ਚੱਲ ਪੁੱਤ ਕੋਈ ਗੱਲ ਨਹੀਂ, ਭਰਾ ਭਰਜਾਈ ਕਰਨਾ ਹੀ ਪੈਣਾ, ਦੁੱਖ ਹੀ ਉਹਨਾਂ ਨੂੰ ਵੀ।
ਹਾਂਜੀ। ਹਾਂਜੀ।
ਤੇ ਪਰ ਜਿਹੜੀਆਂ ਗੱਲਾਂ ਤੈਨੂੰ ਮੈਂ ਸਮਝਾਈਆਂ ਨਾ, ਇਹ ਪੱਲੇ ਬੰਨ੍ਹ ਲਈ ਮੇਰੀ ਧੀ।
ਨਹੀਂ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਜਿੱਦਾਂ ਕਹੋਗੇ ਨਾ ਉਦਾਂ ਹੀ ਹੋਊਗੀ।
ਦੋਵਾਂ ਨੂੰ ਇੱਕੇ ਸਕੂਲ ਪਾਓ, ਸਕੂਲ ਜਾਣ ਤੇ ਚੱਲ ਧਿਆਨ ਰੱਖੇ ਆਪ ਵੀ।
ਹਾਂਜੀ।
ਤੇ ਮੈਂ ਤੈਨੂੰ ਬਾਰ-ਬਾਰ ਇਹੋ ਗੱਲ ਕਹਿੰਦੀ ਆ ਵੀ ਕੁੜੀ ਨੂੰ ਜੇ ਝਿੜਕਣਾ ਵਾ ਨਾ ਤੇ ਕਿਸੇ ਤਰੀਕੇ ਦੇ ਨਾਲ। ਜਿਹੜੀਆਂ ਚਾਚੀਆਂ ਤਾਈਆਂ ਉਹ ਬੜੀਆਂ ਅੰਤਰੀਆਂ ਵਾ। ਉਹਨਾਂ ਨੇ ਮੌਕਾ ਲੱਭਣਾ ਵਾ ਤੁਹਾਡੇ ਵਿੱਚ ਕਪੱਤ ਪਾਉਣ ਦਾ, ਪਰ ਇਹ ਮੌਕਾ ਨਹੀਂ ਕਿਸੇ ਨੂੰ ਦੇਣਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਤੇ ਮੇਰੇ ਤੱਕ ਇਹ ਗੱਲ ਨਹੀਂ ਆਉਣੀ ਚਾਹੀਦੀ ਵੀ ਰੁਪਿੰਦਰ ਉੱਚੀ ਬੋਲੀ ਸੀ ਜਾਂ ਲੜੀ ਸੀਗੀ।
ਨਹੀਂ ਨਹੀਂ। ਨਹੀਂ ਠੀਕ ਆ ਭੂਆ ਜੀ, ਕੋਈ ਗੱਲ ਨੀ। ਭੂਆ ਜੀ, ਤੁਸੀਂ ਰਹੋਗੇ 2 ਦਿਨ?
ਨਹੀਂ ਪੁੱਤ, ਫੋਨ ਆਇਆ ਤੇਰੇ ਫੁੱਫੜ ਦਾ।
ਅੱਛਾ।
ਤੈਨੂੰ ਪਤਾ ਹੀ ਆ ਕੰਮਾਂ ਦੇ ਦਿਨ ਵਾ, ਤੇ ਕਹਿਣ ਡਏ ਸੀ ਮੈਂ ਆਉਣਾ ਵਾ ਤੇ ਤੈਨੂੰ ਲੈ ਜਾਣਾ ਵਾ। ਕੋਈ ਨਹੀਂ, ਛੇਤੀ ਫੇਰਾ ਫੇਰ ਮਾਰਾਂਗੇ।
ਭੂਆ ਜੀ ਰਹਿ ਪਓ ਹਾਂ 2-4 ਦਿਨ, ਥੋੜਾ ਦਿਲ ਜਿਹਾ ਲੱਗ ਜਾਊਗਾ ਨਾ ਤੇ ਫਿਰ ਚੱਲ ਕੋਈ ਨਹੀਂ।
ਉਹ ਕੋਈ ਗੱਲ ਨਹੀਂ, ਤੁਸੀਂ ਆਇਓ ਹਾਂ ਹੁਣ ਦੋਵੇਂ ਜਾਣੇ, ਤੇ ਲਾਗੇ ਆਂਢ ਗੁਆਂਢ ਵੀ ਪਤਾ ਲੱਗੂ ਵੀ ਉਹਦਾ ਭਤੀਆ ਤੇ ਭਤੀਓ ਨਹੁੰ ਆਏ ਆ।
ਹਾਂਜੀ, ਨਹੀਂ ਭੂਆ ਜੀ ਆਵਾਂਗੇ ਆਪਾਂ ਵੀ।
ਆਹੋ, ਤੇ ਨਾਲੇ ਕੋਈ ਨਹੀਂ, ਮੈਂ ਛੇਤੀ ਆ ਜਾਂਦੀ ਹੁੰਦੀ, ਲਵਲੀ ਨੂੰ ਪਤਾ ਹੀ ਆ।
ਪਰ ਇਹ ਨਹੀਂ ਨਹੀਂ, ਕੋਈ ਗੱਲ ਨਹੀਂ ਭੂਆ ਜੀ, ਮੈਂ ਤੁਹਾਨੂੰ ਤਾਂ ਹੀ ਤੇ ਕਹਿਣ ਡਈ ਆ, ਚੱਲ ਰਹਿ ਪਓ 2-4 ਤੇ ਫਿਰ ਕੀ ਆ, ਫੁੱਫੜ ਜੀ ਇਕੱਲੇ ਹੀ ਆ ਉੱਥੇ।
ਪੁੱਤ ਪਤਾ ਕੀ ਗੱਲ ਆ, ਉੱਥੇ ਵੀ ਕੰਮ ਕੁੰਮ ਦੇ ਦੇਣੀ, ਪਨੀਰੀ ਬੀਜ, ਉਹ ਕਰ ਜੇ ਕਰ, ਤੇ ਫਿਰ ਇਹ ਬੰਬੀ ਤੇ ਚਲ ਜਾਂਦੇ ਆ ਤੇ ਬਾਹਰ-ਬਾਰ ਘਰ ਵਾ।
ਹਾਂਜੀ। ਠੀਕ ਆ।
ਤੇ ਤਾਂ ਕਰਕੇ।
ਚੱਲ ਫਿਰ ਛੇਤੀ ਫੇਰਾ ਮਾਰਿਓ ਫਿਰ ਕਿਸੇ ਦਿਨ।
ਕੋਈ ਗੱਲ ਨਹੀਂ, ਮੇਰਾ ਤੇ ਪੁੱਤ 4-5 ਦਿਨ ਉੱਥੇ ਰਵਾਂ ਨਾ, ਫੇਰ ਜੀ ਕਰਦਾ ਵੀ ਉੱਡ ਕੇ ਉੱਥੇ ਚਲ ਜਾ, ਵੇਖ ਆਵਾਂ ਉਹਨਾਂ ਨੂੰ, ਤਾਂ ਕਰਕੇ ਭੱਜੀ ਆਉਂਦੀ।
ਹਾਂਜੀ।
ਤੇ ਇਹ ਵੀ ਮੈਨੂੰ ਇਹ ਵੀ ਆਪਣੇ ਹੱਥੀਂ ਕਰਾਉਂਗੀ ਨਾ, ਮੈਨੂੰ ਪਤਾ ਹੋਊਗਾ ਪਰਿਵਾਰ ਕਿੱਦਾਂ ਦਾ ਵਾ, ਧੀ ਪੁੱਤ ਕਿੱਦਾਂ ਦਾ ਵਾ।
ਹਾਂਜੀ।
ਜੇ ਕਿਸੇ ਨੇ ਕਰਾਇਆ ਨਾ, ਮੇਰਾ ਫੇਰ ਧਿਆਨ ਰਹਿਣਾ ਵਾ।
ਪਤਾ ਨਹੀਂ ਅੱਗੇ ਵਾਂਗੂ ਕਿਸੇ ਨੇ ਫੇਰ ਚੰਦਰਾ ਹੀ ਕਰਵਾ ਦੇਣਾ ਵਾ। ਚੱਲ ਪੁੱਤ ਤੂੰ ਬਹਿ, ਮੈਂ ਸਬਜ਼ੀ ਬਣਾਉਂਦੀ ਆ, ਨਾਲੇ ਨਾ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਂਦੀ ਆ।
ਨਹੀਂ ਭੂਆ ਜੀ, ਤੁਸੀਂ ਬੈਠੋ ਤੇ ਮੈਂ ਬਣਾ ਕੇ ਲਿਆਉਣੀ ਆ ਚਾਹ।
ਉਹ ਕੋਈ ਗੱਲ ਨਹੀਂ ਰੁਪਿੰਦਰ, ਮੈਂ ਅੱਜ ਦਾ ਦਿਨ ਹੀ ਬਣਾਉਣੀ ਆ, ਮੁੜ ਕੇ ਨਾ ਤੂੰ ਹੀ ਮੈਨੂੰ ਬਣਾ ਕੇ ਖਵਾ ਲਿਆ ਕਰਨੀ ਆ, ਰੋਜ਼ ਥੋੜਾ ਮੈਂ ਬਣਾਉਣੀ ਆ।
ਚਲੋ ਤੇ ਹੈ ਹੀ ਆ।
ਤੂੰ ਬਹਿ, ਮੈਂ ਲਿਆਈ ਓ ਚਾਹ।
ਚਲੋ ਵੇਖ ਲਓ ਫਿਰ। ਨੂਰ ਪਤਾ ਨਹੀਂ ਕਿੱਥੇ ਗਿਆ ਵਾ, ਸਵੇਰ ਦਾ ਮੇਰੇ ਲਾਗੇ ਆਇਆ ਨਹੀਂ ਜਾਪਦਾ, ਗੁਰਪ੍ਰੀਤ ਨਾਲ ਖੇਡਣ ਦਿਆ ਵਾ। ਚਲ ਆਪੇ ਆ ਜਾਂਦਾ ਵਾ ਖੇਡ ਕੇ।
ਮੰਮਾ, ਆਪਾਂ ਆਪਣੇ ਘਰ ਕਦੋਂ ਜਾਣਾ ਵਾ?
ਮੈਂ ਤੈਨੂੰ ਪੁੱਤ ਕਦੋਂ ਦੀ ਲੱਭਣ ਦੀ ਆ, ਤੂੰ ਕਿੱਥੋਂ ਆਇਆ ਵਾ ਬਾਹਰੋਂ?
ਮੰਮਾ, ਮੈਂ ਉਹ ਕੁੜੀ ਨਾਲ ਖੇਡਣ ਡਿਆ ਸੀ ਬਾਹਰ।
ਕੁੜੀ ਨਾਲ ਖੇਡਣ ਦਿਆ ਸੀ? ਉਹ ਪੁੱਤ ਕੁੜੀ ਨਹੀਂ ਆ, ਤੇਰੀ ਭੈਣ ਵਾ, ਠੀਕ ਆ? ਤੇਰੀ ਵੱਡੀ ਭੈਣ ਵਾ, ਚੰਗਾ? ਉਹਨੂੰ ਤੂੰ ਨਾ ਦੀਦੀ ਕਿਹਾ ਕਰਨਾ ਵਾ ਹੁਣ।
ਪਰ ਮੰਮਾ, ਮੇਰੀ ਤੇ ਕੋਈ ਭੈਣ ਹੈ ਹੀ ਨਹੀਂ ਆ। ਆਪਾਂ ਕਿੱਥੇ ਆ ਗਏ? ਚਲੋ ਆਪਣੇ ਘਰ ਚੱਲੀਏ।
ਆਪਣੇ ਘਰ ਪੁੱਤ, ਇਹ ਆਪਣਾ ਘਰ ਵਾ। ਹੁਣ ਇਹ ਵਾਲਾ ਸਾਡਾ ਘਰ ਵਾ, ਹੁਣ ਇਹ ਮਾਮੂ ਘਰ ਥੋੜਾ ਜਾਣਾ ਵਾ। ਹੁਣ ਜਦੋਂ ਆਪਾਂ ਮਾਮੂ ਘਰ ਜਾਇਆ ਕਰਨਾ ਵਾ ਨਾ, ਵਾਂਢੇ ਜਾਇਆ ਕਰਨਾ ਵਾ, ਠੀਕ ਆ? ਨਾਲੇ ਮਾਮੂ ਹੁਣਾਂ ਨੇ ਇੱਥੇ ਵੀ ਆਇਆ ਕਰਨਾ ਸਾਡੇ ਕੋਲ। ਹੁਣ ਇਹ ਵਾਲਾ ਜਿਹੜਾ ਘਰ ਵਾ ਨਾ, ਇਹ ਆਪਣਾ ਵਾ, ਠੀਕ ਆ? ਨਾਲੇ ਜਿਹੜੀ ਉਹ ਕੁੜੀ ਕਹਿਣ ਦਿਆ ਵਾ ਨਾ, ਉਹ ਤੇਰੀ ਭੈਣ ਵਾ, ਉਹਨੂੰ ਦੀਦੀ ਕਹਿਣਾ ਵਾ, ਠੀਕ ਆ? ਹੁਣ ਆਪਾਂ ਇੱਥੇ ਰਿਹਾ ਕਰਨਾ ਪੱਕੇ, ਠੀਕ ਆ ਨਾ?
ਕੀ ਡੇ ਜੇ ਕਰਨ ਮਾਂ ਪੁੱਤ?
ਆ ਜਾਓ।
ਕੀ ਡਿਆ ਵਾ ਕਹਿਣੇ?
ਮੰਮਾ, ਆਹ ਕੌਣ ਆ?
ਹਾਂਜੀ। ਪੋਤੇ ਤੇਰੇ ਪਾਪਾ ਵਾ।
ਅੱਛਾ, ਇਹ ਪਾਪਾ ਵਾ, ਫਿਰ ਠੀਕ ਆ।
ਹਾਂ।
ਉਹ ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਪਤਾ ਲੱਗ ਜਾਊਗਾ, ਅਜੇ ਉਹ ਨਿਆਣਾ ਵਾ।
ਹਾਲੇ ਤੇ ਆ ਕੇ ਇਹ ਦਿਆ ਹੀ ਗੱਲਾਂ ਕਰਨ ਵੀ ਆਪਾਂ ਕਿੱਥੇ ਆ ਗਏ ਆ।
ਅੱਛਾ।
ਮੈਂ ਪੋਤੇ ਆਪਣਾ ਹੀ ਘਰ ਵਾ ਹੁਣ, ਤੇ ਕੋਈ ਨਹੀਂ, ਹੌਲੀ ਹੌਲੀ ਸਮਝ ਜੂਗਾ।
ਉਹ ਚੱਲ ਇਹ ਆ ਵੀ ਨਾਨਕੇ ਵੀ ਰਿਹਾ ਵਾ, ਸਾਲ ਡੇਢ ਸਾਲ ਤੇ ਉੱਥੇ ਰਿਹਾ ਵਾ।
ਹਾਂਜੀ।
ਤੇ ਫਿਰ ਹੁਣ ਨਿਆਣਾ ਕਰਦਾ ਹੀ ਆ ਫਿਰ।
ਉਹ ਇਹ ਤਾਂ ਹੈ ਹੀ ਆ। ਚੱਲ ਜਾ ਮੇਰਾ ਪੁੱਤ ਨਾ, ਜਾ ਦੀਦੀ ਵੇਖ ਭਲਾ ਕਿੱਥੇ ਆ। ਠੀਕ ਆ,
ਉਹ ਬਾਹਰ ਹੀ ਡਈ ਹੈ ਖੇਡਣ, ਜਾਂ ਖੇਡ ਲਾ ਉਹਨਾਂ ਜਾ ਕੇ।
ਜਾ ਖੇਡ ਲਾ।
ਅੱਗੇ ਤੇ ਡਿਆ ਸੀ ਖੇਡਣ ਤੇ ਮੁੜ ਕੇ ਅੰਦਰ ਆ ਗਿਆ।
ਆਪ ਹੀ ਆ ਗਿਆ, ਬੜੇ ਚਿਰ ਦਾ ਖੇਡਣ ਦਿਆ ਸੀ। ਬੈਠੋ ਤੁਸੀਂ ਤੇ ਮੈਂ ਪਾਣੀ ਲਿਆਉਂਦੀ ਤੁਹਾਡੇ ਲਈ।
ਉਹ ਨਹੀਂ ਨਹੀਂ, ਪਾਣੀ ਨਹੀਂਗਾ ਮੈਂ ਪੀਣਾ, ਮੈਂ ਤਾਂ ਇੱਥੇ ਹੀ ਡਿਆ ਸੀ ਇਹਨਾਂ ਵੱਲ ਹੀ ਵੇਖਣ।
ਕਿਉਂ?
ਮੈਂ ਕਿਹੜਾ ਕੁਛ ਕਰਕੇ ਆਇਆ ਵਾਂ, ਕੋਈ ਗੱਲ ਨਹੀਂ। ਤੇ ਉਹ ਨਾਲੇ ਇਹਨੂੰ ਹੌਲੀ ਹੌਲੀ ਗੱਲਾਂ ਦੱਸੀ ਵਿਚਾਰੇ ਨੂੰ। ਇਹ ਆ ਵੀ ਜੇ ਯਕਦਮ ਸਾਰੀਆਂ ਗੱਲਾਂ ਦੱਸੀਆਂ ਨਾ ਤੇ ਹੋਰ ਨਾ ਹੋਏ ਵੀ ਫੇਰ ਸੋਚਣੀ ਪੈ ਜੇ ਵੀ ਇਹ ਕਿੱਥੇ ਆ ਗਏ ਆ ਅਸੀਂ।
ਹਾਂਜੀ। ਨਹੀਂ, ਦਿਲ ਤੇ ਲੱਗ ਜਾਊਗਾ, ਪਰ ਇਹ ਆ ਵੀ ਇੱਕ ਦੋ ਦਿਨ ਠਹਿਰ ਕੇ, ਹੱਲੇ ਤੁਹਾਨੂੰ ਪਤਾ ਆ ਵੀ ਜਦੋਂ ਉੱਪਰੇ ਥਾਂ ਬੰਦਾ ਆਵੇ ਨਾ ਤੇ ਫਰਕ ਤੇ ਪੈਂਦਾ ਹੀ ਆ।
ਆਹੋ। ਉਹ ਆਹੋ, ਤਾਂ ਹੀ ਮੈਂ ਕਹਿਣ ਡਿਆ ਨਾ। ਤੇ ਨਾਲੇ ਮੈਂ ਸ਼ਾਮਾਂ ਨੂੰ ਇਹਨੂੰ ਖੜਨਾ ਵਾ ਕਿਤੇ, ਤੇ ਇਹਨੂੰ ਚੀਜ਼ਾਂ ਚੂਜ਼ਾਂ ਲਿਆ ਕੇ ਦਿੰਦਾ, ਫਿਰ ਇਹਦਾ ਜੀ ਲੱਗ ਜਾਣਾ ਵਾ।
ਹਾਂਜੀ।
ਹਨਾ?
ਹਾਂਜੀ, ਨਹੀਂ ਉਹ ਤੇ ਹੈ ਹੀ।
ਤੇ ਉਦਾਂ ਡਏ ਆ ਦੋਵੇਂ ਜਣੇ ਖੇਡਣ ਬਾਹਰ, ਐਦਾਂ ਦੀ ਕੋਈ ਗੱਲ ਨਹੀਂ ਆ, ਕਿੰਨਾ ਚਿਰ ਅੱਗੇ ਖੇਡਦਾ ਰਿਹਾ ਵਾ।
ਨਹੀਂ ਲੱਗ ਜਾਣਾ ਵਾ ਦਿਲ, ਦੋਵੇਂ ਭੈਣ ਭਰਾ ਡਏ ਆ।
ਗੱਲਾਂ ਬੜੀਆਂ ਕਰਦਾ ਈ ਉਹ ਪਰ।
ਹੈਗਾ ਤੇ ਤੇਜ਼ ਹੀ ਆ, ਪਰ ਇਹ ਆ ਵੀ ਨਾਨਕੇ ਵੀ ਆਪਣੇ ਰਿਹਾ ਵਾ ਨਾ, ਉੱਥੇ ਇਹ ਵੀ ਖੁੱਲੀ ਛੁੱਟੀ ਸੀ, ਕਦੀ ਮਾਮੇ ਨਾਲ ਨੂੰ ਚੱਲ ਜਾ, ਕਦੀ ਉਹਨੂੰ ਚੱਲ ਜਾ।
ਆਹੋ। ਹੂੰ ਹੂੰ। ਆਹੋ। ਹੂੰ ਹੂੰ। ਕੋਈ ਗੱਲ ਨਹੀਂ, ਜੇ ਕਹੂਗਾ ਵੀ ਤੇ ਫਿਰ ਉੱਥੋਂ ਹੋਵਾਂਗੇ।
ਹਾਂਜੀ, ਨਹੀਂ ਨਹੀਂ, ਹਲੇ ਕੋਈ ਲੋੜ ਨਹੀਂ ਜਾਣ ਦੀ, ਕੋਈ ਨਹੀਂ।
ਆਹੋ। ਕੋਈ ਨਹੀਂ, ਇਹਨੂੰ ਮਿਲਾ ਲਿਆਵਾਂਗੇ ਜੇ ਕਹੂਗਾ ਵੀ ਤੇ।
ਜਾਵਾਂਗੇ, ਕੋਈ ਨਹੀਂ, ਹਾਂਜੀ।
ਤੇ ਭੂਆ ਜੀ ਕਿੱਥੇ ਆ?
ਭੂਆ ਜੀ ਵੀ ਇੱਥੇ ਹੀ ਆਖਣ ਦੇ ਸੀ ਰਸੋਈ 'ਚ ਮੈਂ ਸਬਜ਼ੀ ਬਣਾ ਲੈਣੀ, ਮੈਂ ਸੋ ਕਹਿਣ ਨਹੀਂ ਸੀ ਵੀ ਚਲੋ ਕੋਈ ਨਹੀਂ ਮੈਂ ਬਣਾ ਦਿੰਨੀ ਆ।
ਰਸੋਈ 'ਚ ਨਹੀਂ ਆ ਉਹ, ਫਿਰ ਬਾਹਰ ਧਰੀ ਹੋਣੀ ਉਹਨਾਂ ਨੇ ਚੁੱਲ੍ਹੇ ਤੇ।
ਅੱਛਾ, ਇਹ ਆਖਣ ਦੇ ਸੀ, ਆਖਣ ਦੇ ਦਾਲ ਦੂਲ ਬਣਾ ਲੈਂਦੇ ਆ ਤੇ ਉਹ ਮੈਂ ਤੇ ਕਹਿੰਦੀ ਮੈਂ ਬਣਾਉਣੀ ਤੇ ਕਹਿੰਦੇ ਨਹੀਂ ਇਹ ਚੱਲ ਦੋ ਦਿਨ ਮੈਂ ਇੱਥੇ ਆ।
ਚੱਲ ਕੋਈ ਗੱਲ ਨਹੀਂ। ਮੈਂ ਤੇ ਆਖਿਆ ਸੀ 2-4 ਦਿਨ ਰਵੋ, ਤੇ ਆਂਦੇ ਸੀ ਅੱਜ ਚੱਲ ਜਾਣਾ ਵਾ ਸ਼ਾਮਾਂ ਨੂੰ।
ਹਾਂਜੀ। ਮੈਂ ਤੇ ਆਪ ਕਹਿਣ ਨਹੀਂ ਸੀ ਕਿ ਚੱਲ ਦਿਲ ਲੱਗਾ ਸੀ ਤੇ ਚੱਲ ਰਹਿ ਪੈਂਦੇ ਦੋ ਚਾਰ ਦਿਨ ਹਲੇ।
ਆਹੋ। ਚੱਲ ਕੋਈ ਗੱਲ ਨਹੀਂ, ਘਰ ਤੇ ਆਪਣੇ ਜਾਣਾ ਹੀ ਆ, ਉਹਨਾਂ ਦੇ ਵੀ ਕੁੜੀ ਵੀ ਬਾਹਰ ਵਾ ਤੇ ਮੁੰਡਾ ਵੀ ਬਾਹਰ ਵਾ, ਤੇ ਦੋਵੇਂ ਜੀ ਹੈਗੇ ਆ।
ਨਾ। ਨਾਲੇ ਮੈਨੂੰ ਗੱਲ ਦੱਸੋ ਵੀ ਉਹ ਨਾ ਭੂਆ ਜੀ ਚਾਚੀ ਜੀ ਵੱਲੋਂ ਡੇ ਹੀ ਗੱਲਾਂ ਬਾਤਾਂ ਕਰਨ, ਤੇ ਉਹ ਮੈਂ ਵੇਖੇ ਤੇ ਹੈ ਨਹੀਂ ਆ ਵਿਆਹ ਦੇ ਵਿੱਚ, ਉਦਾਂ ਸਮਝ ਜਿਹੀ ਨਹੀਂ ਲੱਗੀ ਮੈਨੂੰ ਕੋ।
ਅੱਛਾ ਅੱਛਾ, ਚਾਚੀ ਵੱਲੋਂ ਕਹਿਣ ਡੇ ਸੀ। ਚਾਚੀ ਦੀ ਤੈਨੂੰ ਪਛਾਣ ਕਿੱਥੋਂ ਹੋਣੀ ਆ, ਚਾਚੀ ਦੇ ਵਿਆਹ ਤੇ ਆਈ ਨਹੀਂ, ਉਹ ਠੀਕ ਨਹੀਂ ਸੀ।
ਹਾਂਜੀ।
ਆ ਵਿਆਹ ਤੋਂ 2 ਦਿਨ ਪਹਿਲਾਂ ਹੀ ਨਾ ਬਿਮਾਰ ਹੋ ਗਏ, ਤੇ ਉਦਾਂ ਤੇ ਕਹਿਣ ਡੇ ਸੀ ਮੈਂ ਚੱਲ ਜਾਂਦੀ ਆ ਵਿਆਹ, ਤੇ ਮੈਂ ਕਿਹਾ ਤੁਸੀਂ ਰਹਿਣ ਦਿਓ, ਫੇਰ ਉੱਥੇ ਕਿਤੇ ਚੱਕਰ ਚੁੱਕਰ ਆ ਗਏ ਤੇ ਫੇਰ ਬੈਠੇ ਰਵਾਂਗੇ, ਜ਼ਿਆਦਾ ਨਹੀਂ ਸੀ ਠੀਕ।
ਅੱਛਾ।
ਤੇ ਕੋਈ ਗੱਲ ਨਹੀਂ, ਆ ਜਾਣਗੇ ਆਪੇ ਕਿਸੇ ਦਿਨ।
ਤੇ ਉਹ ਜਿਹੜੇ ਉਹ ਨਹੁੰ ਸੀ ਉਹਨਾਂ ਦੇ ਜਿਹੜੇ ਦੂਸਰੇ ਜਿਹੜੇ?
ਆਹੋ, ਉਹ ਉਹਨਾਂ ਦੇ ਨਹੁੰ ਆ, ਤੇ ਦੂਜਾ ਜਿਹੜਾ ਮੁੰਡਾ ਸੀ ਉਹ ਦੇਰ ਸੀ ਉਹਨਾਂ ਦਾ।
ਅੱਛਾ। ਠੀਕ ਠੀਕ ਆ।
ਤੇ ਮੁੰਡਾ ਇੱਕ ਤੇ ਲੱਗਾ ਉੱਥੇ ਮਿੱਲ 'ਚ ਨੌਕਰੀ ਕਰਦਾ ਉੱਥੇ।
ਅੱਛਾ, ਉਹ ਜਿਹੜਾ ਦੀਦੀ ਦਾ ਘਰ ਵਾਲਾ?
ਹਾਂਜੀ।
ਅੱਛਾ।
ਤੇ ਦੂਜਾ ਜਾਂਦਾ ਵਾ ਕਾਲਜ।
ਠੀਕ ਠੀਕ, ਪੜ੍ਹਦਾ ਹਲੇ।
ਆਹੋ, ਉਹਦਾ ਵੀ ਡੇ ਆ ਕਿਤੇ ਵੇਖਣ, ਇਹ ਗੱਲਾਂ ਬਾਤਾਂ ਹੀ ਕਰਦੇ ਆ, ਵੇਖੋ ਕਰਦੇ ਆ ਕਿ ਨਹੀਂ ਵਿਆਹ ਦਾ।
ਅੱਛਾ ਅੱਛਾ।
ਆਹੋ।
ਤਾਂ ਹੀ ਮੈਂ ਨਾ ਹੁੰਦੇ ਭੂਆ ਜੀ ਚਾਚੀ ਵੱਲੋਂ ਡੇ ਗੱਲਾਂ ਬਾਤਾਂ ਕਰਨ, ਤੇ ਮੈਂ ਕਿਹਾ ਚਾਚੀ ਮੈਂ ਵੇਖੇ ਤਾਂ ਹੈ ਨਹੀਂ ਹਲੇ, ਤੇ ਸ਼ਾਇਦ ਮੈਨੂੰ ਨਾ ਪਛਾਣ ਆਈ ਹੋਊਗੀ।
ਉਹ ਠੀਕ ਨਹੀਂ ਹੋਏ ਉਹਨੇ, ਨਹੀਂ ਤੇ ਰਿਹਾ ਨਹੀਂ ਸੀ ਉਹਨਾਂ ਕੋਲ ਜਾਣਾ, ਆ ਜਾਣਾ ਸੀ ਉਹਨਾਂ ਨੇ।
ਠੀਕ ਠੀਕ ਆ।
ਕੋਈ ਗੱਲ ਨਹੀਂ, ਤੇ ਆਪ ਹੋਵਾਂਗੇ ਉਹਨਾਂ ਘਰੋਂ ਜਾ ਕੇ, ਨਾਲੇ ਪਤਾ ਲੈ ਆਵਾਂਗੇ ਉਹਨਾਂ ਦਾ।
ਕੋਈ ਗੱਲ ਨਹੀਂ।
ਆਹੋ। ਉਹ ਭਾਬੀ ਨੇ ਵੀ ਆ ਜਾਣਾ ਵਾ ਇੱਥੇ, ਆਉਣ ਵਾਲੇ ਹੋਣੇ ਆ ਉਹ ਵੀ।
ਹਾਂਜੀ।
ਕੱਲ ਤੇ ਸਾਰੀ ਦਿਹਾੜੀ ਇੱਥੇ ਰਹੇ ਸੀ, ਤੇ ਫਿਰ ਘਰ ਦਾ ਵੀ ਕੰਮ ਕੁਮ ਹੁੰਦਾ ਤੁਹਾਨੂੰ ਪਤਾ।
ਆਹੋ, ਨਹੀਂ ਉਹ ਤੇ ਹੈ ਹੀ ਆ।
ਆਹੋ।
ਉਦਾਂ ਤੇ ਨਾ ਪਰਿਵਾਰ ਤੇ ਸਾਰਾ ਵਧੀਆ ਹੀ ਲੱਗਦਾ ਵਾ। ਚੱਲ ਜਿਹੜੀ ਨਿੱਕੀ ਜਿਹੀ ਕੁੜੀ ਆ ਨਾ, ਉਹ ਵੀ ਵਿਚਾਰੀ ਚੰਗੀ ਆ। ਮੈਂ ਜਾਪਦਾ ਕੰਮ ਕੁੰਮ ਆਪ ਹੀ ਕਰਦੀ ਰਹੀ ਆ ਉਹ। ਤੇ ਭੂਆ ਜੀ ਵੀ ਕਿੰਨੇ ਚੰਗੇ ਆ। ਵੀ ਚਲੋ ਸਾਰੇ ਨਾ ਪਿਆਰ ਨਾਲ ਰਹਿਣ ਵਾਲੇ ਆ। ਚੱਲ ਬਾਬਾ ਜੀ, ਮੈਂ ਤੇ ਇਹੋ ਹੀ ਕਹਿੰਦੀ ਆ ਵੀ ਚੱਲ ਹੁਣੀ ਗੜੀ ਨਾ ਵਧੀਆ ਟਾਈਮ ਲੰਘ ਜੇ, ਜ਼ਿੰਦਗੀ ਬੜੀ ਲੰਬੀ ਆ। ਵਾਹਿਗੁਰੂ ਤੂੰ ਵਧੀਆ ਵਧੀਆ ਲੰਘਾਈ ਹੁਣ। ਜੋ ਵੀ ਕੁਛ ਪਿੱਛੇ ਹੋ ਗਿਆ ਵਾ ਨਾ, ਉਹ ਮੈਨੂੰ ਭੁਲਾਉਣਾ ਹੀ ਪੈਣਾ ਵਾ।
ਇੱਕ ਦਿਨ ਨਾ ਗਰਮੀ ਜਿਹੀ ਲੱਗਣ ਦੀ ਆ, ਮੇਰਾ ਇਰਾਦਾ ਵਾ ਪਹਿਲਾਂ ਆਹ ਸਾਰਾ ਕੁਛ ਨਾ ਲਾਹ ਹੀ ਲੈਣੀ ਆ। ਕੰਨ ਦਰਦ ਕਰਨ ਲੱਗ ਪਈ ਆ। ਫਿਰ ਭੂਆ ਜੀ ਨਾਲ ਜਾ ਕੇ ਨਾ ਕੋਈ ਕੰਮ ਕਰਾਉਣੀ ਆ। ਜੇ ਵਿਚਾਰੇ ਨਹੀਂ ਕਹਿੰਦੇ, ਫਿਰ ਉਹਨਾਂ ਕਹਿਣਾ ਅੰਦਰੇ ਬੈਠੀ ਆ। ਕੰਮ ਕਰਾਉਣੀ ਆ ਜਾ ਕੇ, ਵਿਹਲੀ ਬੈਠੀ ਨਹੀਂ ਕਰਨਾ ਮੈਂ।
ਕਿੰਨੇ ਸੋਹਣੇ ਖੇਡਣ ਡਏ ਆ, ਰੌਣਕ ਲੱਗੀ ਆ ਘਰ ਵਿੱਚ। ਚੱਲ ਮੈਂ ਤਾਂ ਕਹਿੰਦੀ ਆ ਇਦਾਂ ਹੀ ਇਹਨਾਂ ਦਾ ਪਿਆਰ ਬਣਿਆ ਰਵੇ, ਰਲ ਮਿਲ ਕੇ ਨਾ ਖੇਡਦੇ ਰਹਿਣ। ਮਸਾਂ ਹੀ ਘਰ ਵਿੱਚ ਰੌਣਕ ਆਈ ਆ। ਕਿਤੇ ਘੜੀ ਦੀ ਘੜੀ ਆਉਣਾ, ਚਾਹ ਪਾਣੀ ਪੀ ਕੇ ਨਾ ਉਦਾਂ ਹੀ ਮੁੜ ਜਾਣਾ। ਕਿਤੇ ਇਸ ਘਰ 'ਚ ਖਲੋਣ ਨੂੰ ਜੀਅ ਨਹੀਂ ਕਰਦਾ ਹੁੰਦਾ। ਵੇਖਾਂ ਹੁਣ ਚਹਿਲ ਪਹਿਲ ਹੋਣ ਡਈ ਆ। ਨਹੀਂ, ਮੁੰਡਾ ਵੀ ਚੰਗਾ ਵਾ, ਇਦਾਂ ਲੱਗਦੇ ਆ ਜਿੱਦਾਂ ਸਕੇ ਹੀ ਭੈਣ ਭਰਾ ਹੋਣ।
ਭੂਆ ਜੀ, ਕੀ ਗੱਲ ਹੋਈ ਆ?
ਨਹੀਂ ਨਹੀਂ ਰੁਪਿੰਦਰ, ਕੋਈ ਗੱਲ ਨਹੀਂ ਹੋਈ।
ਭੂਆ ਜੀ, ਤੁਸੀਂ ਤਾਂ ਰੋਂਦੇ ਆ।
ਰੋਣਾ ਰੁਪਿੰਦਰ ਕੀ ਆ, ਮੈਂ ਵੇਖਣ ਡਈ ਨਿਆਣਿਆਂ ਵੱਲ ਵੀ ਕਿੰਨੇ ਚਿਰ ਦੀ ਰੌਣਕ ਗਈ ਨਾ, ਹੁਣ ਰੌਣਕ ਘਰ ਆਈ ਆ। ਜਦੋਂ ਦੀ ਲਵਲੀ ਦੀ ਮੰਮੀ ਏਦਾਂ ਹੋਈ ਆ ਨਾ, ਆਹ ਘਰ ਜਿਹੜਾ ਨਾ ਇਹ ਤੇ ਖੰਡਰ ਹੀ ਬਣ ਗਿਆ ਸੀ। ਹੁਣ ਥੋੜੀ ਜਿਹੀ ਰੌਣਕ ਆਈ ਆ, ਵੇਖਾਂ ਨਿਆਣੇ ਖੇਡਣ ਡਏ ਆ, ਕਿੰਨਾ ਚੰਗਾ ਲੱਗਦਾ ਵਾ।
ਹਾਂਜੀ।
ਮੈਂ ਤੇ ਬੜੀ ਖੁਸ਼ ਵਾਂ ਵੀ ਚੱਲ ਨਾ ਇਹਨਾਂ ਦੋਵਾਂ ਜਾਣਿਆਂ ਦਾ ਏਦਾਂ ਹੀ ਪਿਆਰ ਬਣਿਆ ਰਵੇ, ਭੈਣ ਭਰਾ ਹੀ ਬਣ ਕੇ ਰਹਿਣ।
ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਫਿਕਰ ਕਿਉਂ ਕਰਦੇ ਆ? ਤੁਸੀਂ ਆਪਣਾ ਮਨ ਹੌਲਾ ਨਾ ਕਰੋ। ਹੁਣ ਤਾਂ ਸੋ ਘਰ ਦੇ ਵਿੱਚ ਖੁਸ਼ੀਆਂ ਆਈਆਂ ਵਾ, ਤੁਸੀਂ ਫਿਰ ਵੀ ਇਦਾਂ ਕਰਨ ਦੇ ਆ।
ਨਹੀਂ ਨਹੀਂ ਰੁਪਿੰਦਰ, ਮੈਂ ਤੇ ਬੜੀ ਖੁਸ਼ ਵਾਂ, ਪਰ ਤੂੰ ਸਿਆਣੀ ਆ, ਪੁਰਾਣੇ ਦਿਨ ਯਾਦ ਆਈ ਜਾਂਦੇ ਆ ਵੀ ਅੱਜ ਕਿਤੇ ਨਾ ਤੇਰਾ ਸੱਸ ਸਹੁਰਾ ਵੀ ਜੀਂਦੇ ਹੁੰਦੇ, ਉਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ।
ਹਾਂਜੀ।
ਤੇ ਨਾਲੇ ਮੇਰੀ ਗੱਲ ਸੁਣ, ਤੂੰ ਕੰਨਾਂ ਕੁੰਨਾਂ ਦਾ ਸਭ ਕੁਛ ਲਾ ਹੀ ਦਿੱਤਾ ਵਾ?
ਉਹ ਭੂਆ ਜੀ ਉਦਾਂ ਹੀ ਨਾ ਭਾਰੇ ਜੇ ਬੜੇ ਤੇ ਗਰਮੀ ਲੱਗਣ ਦੀ ਸੀ, ਤੇ ਮੈਂ ਕਿਹਾ ਚੱਲ ਨਾਲੇ ਕੰਮ ਕੁਮ ਵੇਹਨੀ ਆ ਕੋਈ ਤੇ ਕੰਮ ਕਰਾਉਣੀ ਆ ਤੁਹਾਡੇ ਨਾਲ। ਹੈ ਨਹੀਂ ਵਿਹਲੀ ਦਾ ਮੇਰਾ ਟਾਈਮ ਜਿਹਾ ਨਹੀਂ ਲੰਘਣ ਦਿਆ।
ਪਤਾ ਕੀ ਗੱਲ ਆ, ਹੈ ਤੇ ਇਦਾਂ ਹੀ ਆ ਪੁੱਤ, ਤੇ ਲਾਗੋਂ ਨਾ ਗਲੀ ਗੁਆਂਢੋਂ ਕੋਈ ਆ ਜਾਂਦਾ ਵਾ ਤੇ ਕਹਿਣਾ ਬੁੱਚੇ ਹੀ ਕੰਨ ਵਾ ਇਹਦੇ, ਕੁਝ ਪਾਇਆ ਨਹੀਂ ਕੰਨਾਂ 'ਚ।
ਕੋਈ ਗੱਲ ਨਹੀਂ ਭੂਆ ਜੀ, ਫਿਰ ਕੀ ਆ।
ਚੱਲ ਕੋਈ ਗੱਲ ਨਹੀਂ, ਵਿਆਹ ਹੋ ਗਿਆ ਵਾ ਛੇਤੀ, ਟਾਈਮ ਨਹੀਂ ਪਿਆ, ਨਹੀਂ ਤੇ ਮੈਂ ਨਾ ਸੋਨੇ ਦੇ ਬਣਾਉਣੇ ਸੀ। ਹੁਣ ਨਾ ਮੈਂ ਚੱਲ ਜਾਣਾ ਪਿੰਡ। ਪੁੱਤ ਵਿਆਹ ਦਾ ਕੰਮ ਨਾ ਛੇਤੀ ਵਿੱਚ ਪੈ ਗਿਆ ਸੀ, ਤਾਂ ਕਰਕੇ ਕੋਈ ਚੀਜ਼ ਨਹੀਂ ਬਣਾਈ ਗਈ। ਕੋਈ ਗੱਲ ਨਹੀਂ, ਦੋਵਾਂ ਚੌਹਾਂ ਦਿਨਾਂ ਨੂੰ ਮੈਂ ਆਉਂਗੀ ਤੇ ਫਿਰ ਮੈਂ ਨਾ ਤੈਨੂੰ ਕੰਨਾਂ 'ਚ ਪਾਉਣ ਨੂੰ ਬਣਾ ਕੇ ਤੇ ਦੇ ਜੂੰਗੀ।
ਹਾਂਜੀ। ਨਹੀਂ ਭੂਆ ਜੀ, ਕੋਈ ਗੱਲ ਨਹੀਂ, ਫਿਰ ਕੀ ਆ, ਉਦਾਂ ਕਿਹੜਾ ਕੰਨਾਂ 'ਚ ਪਾਉਣ ਨੂੰ ਦਿਲ ਕਰਦਾ ਵਾ।
ਨਹੀਂ ਪੁੱਤ,
ਘਰੇ ਤੇ ਵੈਸੇ ਜ਼ਮਾਨਾ ਹੈ ਨੀਗਾ ਪਾਉਣ ਦਾ। ਕੋਈ ਗੱਲ ਨਹੀਂ, ਆਪੇ ਬਣ ਜਾਊਗਾ ਹੌਲੀ ਹੌਲੀ, ਹੁਣ ਵੀ ਇੰਨਾ ਖਰਚਾ ਹੋਇਆ ਵਾ ਹਲੇ।
ਕੋਈ ਗੱਲ ਨਹੀਂ ਪੁੱਤ, ਖਰਚੇ ਇਹਨਾਂ ਕੰਮਾਂ ਤੇ ਹੁੰਦੇ ਹੀ ਆ। ਨਾਲੇ ਨਵੀਂ ਨਵੀਂ ਨੂੰਹ ਧੀ ਹੋਵੇ ਨਾ, ਬੱਚੇ ਕਾਹਨੂੰ ਬੁਰੇ ਲੱਗਦੇ ਆ। ਆਹ ਤੇ ਤੇਰੀਆਂ ਚਾਚੀਆਂ ਤਾਈਆਂ ਨੇ ਗੱਲਾਂ ਕਰਨੋਂ ਨਹੀਂ ਹਟਣਾ ਵੀ ਭੂਆ ਬੜੀ ਗਾਂਹ ਹੋ ਕੇ ਪ੍ਰਧਾਨ ਬਣੀ ਸੀ, ਚੀਜ਼ ਤੋਂ ਕੋਈ ਬਣਾਈ ਨਾ ਗਈ, ਤੈਨੂੰ ਪਤਾ ਹੀ ਆ।
ਕੋਈ ਗੱਲ ਨਹੀਂ ਭੂਆ ਜੀ, ਮੇਰੇ ਕੋਲ ਹੈਗੀਆਂ ਵਾ ਨਿੱਕੀਆਂ ਨਿੱਕੀਆਂ ਬਣੀਆਂ, ਉਹ ਨਾ ਪਿੰਡ ਮੈਂ ਪਾਉਂਦੀ ਹੁੰਦੀ ਸੀ, ਤੇ ਕੋਈ ਗੱਲ ਨਹੀਂ, ਮੈਂ ਭਾਬੀ ਨੂੰ ਕਹੂੰਗੀ ਤੇ ਆਪੇ ਕੋਈ ਨੀ ਦੇ ਜਾਣਗੇ, ਉੱਥੇ ਉਹ ਪਈਆਂ ਰਹਿਣੀਆਂ ਵਾਂ।
ਨਾ ਨਾ ਪੁੱਤ, ਹਾਂ ਕੰਮ ਨਾ ਕਰੀ, ਉਹਨਾਂ ਨੂੰ ਨਾ ਕਵੀਂ, ਕੀ ਸੋਚਣਗੇ ਉਹ ਵੀ ਅਜੇ ਵਿਆਹ ਹੋਏ ਨੂੰ ਕਿਹੜੀ ਦਿਨ ਤੇ ਕਿਹੜੀ ਰਾਤ ਆ, ਤੇ ਮੰਗਣ ਵੀ ਲੱਗ ਪਈ ਆ। ਮੈਂ ਆਪੇ ਤੈਨੂੰ ਬਣਾ ਦੂੰਗੀ, ਇੱਕ ਦੋ ਦਿਨ ਕੱਢ ਤੂੰ।
ਉਹ ਨਹੀਂ ਨਹੀਂ, ਭਾਬੀ ਨਹੀਂ ਇਦਾਂ ਦੇ ਹੈਗੀ, ਨਾਲੇ ਮੇਰੀਆਂ ਵਾ ਉਹ।
ਪੁੱਤ ਭਾਵੇਂ ਹੈਗੀ ਤੇ ਭਾਵੇਂ ਨਹੀਂ ਹੈਗੀ, ਪਰ ਮਨ ਵਿੱਚ ਬਦੋ ਬਦੀ ਇਹ ਗੱਲ ਆਈ ਜਾਂਦੀ ਹੁੰਦੀ ਆ ਵੀ ਉਹ ਇੰਨੇ ਜੋਗੇ ਵੀ ਹੈ ਨਹੀਂ ਵੀ ਕੰਨਾਂ ਨੂੰ ਨਹੀਂ ਕੁਝ ਪਾਇਆ। ਚੱਲ ਪੁੱਤ ਅੰਦਰ ਆਪਣੇ ਵਿਆਹ ਤੇ ਮੈਂ ਵੇਹਨੀ ਆ ਰਸੋਈ ਦੇ ਵਿੱਚ, ਜੇ ਕੋਈ ਕੰਮ ਕਰਨ ਵਾਲਾ ਤੇ ਜਾਣ ਲੱਗੀ ਮੈਂ ਕਰ ਹੀ ਜਾਂਦੀ ਆ, ਫਿਰ ਮੈਂ ਚੱਲ ਜਾਣਾ ਵਾ, ਘਰ ਤੋਂ ਹੀ ਸੰਭਾਲਣਾ ਵਾ ਆਪਣਾ ਸਾਰਾ।
ਚਲੋ ਕੋਈ ਗੱਲ ਨਹੀਂ।
ਆਹੋ ਆ ਜਾ ਮੇਰੀ ਧੀ।